ਪਹਿਲਾਂ ਤਾਂ ਮੈਨੂੰ ਸ਼ੌਂਕ Gardening ਦਾ ਸ਼ੁਰੂ ਤੋਂ ਹੀ ਸੀਗਾ ਅਤੇ ਇਸ ਸ਼ੌਂਕ ਨੂੰ ਇੰਨਾ ਕੁ ਹੁਣ ਅੱਗੇ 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 ਕਰੇਜ਼ ਪੈ ਚੁੱਕਿਆ ਮੈਨੂੰ ਕਿ ਹੁਣ ਮੈਂ ਤਾਂ ਹਰੇਕ ਚੀਜ਼ 'ਚ ਇਹ ਦੇਖਦਾ ਕਿ ਇਹ ਗਰੋ ਹੋ ਜੂਗੀ। ਕੋਈ ਵੀ ਸੀਡ ਹੈ, ਕਈ ਸੜਕ 'ਤੇ ਪਿਆ, ਮੈਂ ਤਾਂ ਉੱਥੋਂ ਵੀ ਕਲੈਕਟ ਕਰ ਲੈਂਦਾ।
ਸੜਕ ਤੇ ਪਿਆ ਜੀ।
ਮੈਂ ਚੰਡੀਗੜ੍ਹ ਪਿੱਛੇ ਜਿਹੇ ਘੁੰਮਣ ਗਿਆ ਲੇਕ 'ਤੇ, ਉੱਥੇ ਮੈਂ ਕਈ ਵਾਰੀ ਦੇਖਿਆ ਕਿ ਹੁਣ ਮੌਸਮ ਹੈ ਕਿ ਸੀਡ ਪਏ ਨੇ, ਮੈਂ ਉੱਥੋਂ ਲੇਕ ਦਾ ਨਜ਼ਾਰਾ ਲੈਣ ਦੇ ਨਾਲ ਨਾਲ ਮੈਂ ਕਿਹਾ Seeds ਵੀ ਕਲੈਕਟ ਕਰ ਲਈਏ, ਮੈਂ ਉਹ ਵੀ ਨਾਲ ਲੈ ਆਇਆ।
ਹਾਂ, ਲੋਕੀ ਹੱਸਦੇ ਤਾਂ ਨਹੀਂ ਗੇ?
ਚਲੋ ਹੁਣ ਕਈ ਹੁੰਦੇ ਨੇ, ਕਈਆਂ ਨੂੰ ਹੁੰਦਾ। ਅਤੇ ਮੈਨੂੰ ਇਹ ਦਰੱਖਤਾਂ ਦਾ ਥੋੜ੍ਹਾ ਜਿਹਾ ਸ਼ੌਂਕ ਪਿਆ ਖਜੂਰ ਤੋਂ। ਅਸੀਂ ਥੋੜ੍ਹੀ ਘਰ ਦੀ ਰੈਨੋਵੇਸ਼ਨ ਕੀਤੀ ਅਤੇ ਖਜੂਰ ਦਾ ਦਰੱਖਤ ਲਾਉਣਾ ਸੀ, ਅਤੇ ਮੈਂ ਦੇਖਣ ਗਿਆ ਕਿ ਇਹ ਦਰੱਖਤ ਬਹੁਤ ਬੜੇ ਬੜੇ ਮਿਲਦੇ ਸੀਗੇ ਜਿਹੜੇ ਨੇ, ਅਤੇ ਮੈਂ ਕਿਹਾ ਯਾਰ ਕਿਉਂ ਨਾ ਇਹਨੂੰ ਆਪ ਗਰੋ ਕਰਕੇ ਦੇਖੀਏ। ਵੈਸੇ ਉਹ ਮਾਈਂਡ 'ਚ ਆ ਗਿਆ ਅਤੇ ਮੈਂ ਥੋੜ੍ਹਾ ਜਿਹਾ ਔਨਲਾਈਨ ਸਰਚ ਕੀਤਾ ਕਿ ਹੋ ਜਾਊਗਾ, ਕਹਿੰਦੇ ਹੋ ਜਾਊਗਾ ਇਹ ਆਪਣੇ ਏਰੀਏ ਦੇ ਵਿੱਚ, ਆਪਣੇ ਟੈਂਪਰੇਚਰ ਦੇ ਵਿੱਚ। ਬਸ ਉੱਥੋਂ ਇੱਕ ਇਹੋ ਜਿਹਾ ਮਾਈਂਡ 'ਚ ਸਟਿਕ ਕੀਤਾ, ਉੱਥੋਂ ਫਿਰ ਮੈਂ ਸਟਾਰਟ ਕਰਤਾ ਇੱਕ ਖਜੂਰ ਦੇ ਉੱਥੋਂ।
ਦਿਖਾਈ ਦੇ ਰਹੇ।
ਇਹ ਜੀ ਐਪਰੀਕੋਟ, ਆਪਾਂ ਆਲੂ ਬੁਖਾਰੇ ਵਗੈਰਾ, ਇਹਨਾਂ ਦਾ ਐਕਸਪੈਰੀਮੈਂਟ ਹਲੇ ਸਟਾਰਟ ਹੋਣੇ ਨੇ ਹੁਣ ਸਿਆਲਾਂ ਦੇ ਵਿੱਚ। ਆਹ ਆਪਣੀ ਚੈਰੀ ਹੋ ਗਈ, ਆਪਣਾ ਅਮੈਰੀਕਨ ਜਿਹੜਾ ਹੁੰਦਾ ਆਪਣਾ ਗ੍ਰੇਪਸ ਹੋ ਗਏ, ਇਹ ਆਪਣਾ ਆਲੂ ਬੁਖਾਰਾ ਹੋ ਗਿਆ ਜੀ, ਆਹ ਹੋ ਗਿਆ ਆਪਣਾ ਉਹ ਖੁਰਮਾਣੀਆਂ, ਆਹ ਹੋ ਗਏ ਜੀ ਆਪਣੇ ਸੁਹਾਜਣਾ
ਖੁਰਮਾਣੀਆਂ, ਇਹ ਸੁਹਾਜਣਾ ਹੋ ਗਿਆ ਇਹ।
ਮੋਰਿੰਗਾ, ਇਹਦੇ ਬਹੁਤ ਹੈਲਥ ਬੈਨੀਫਿਟਸ ਨੇ। ਇਹ ਲੀਚੀ ਹੈ ਜੀ, ਇਹ ਸਪੈਸ਼ਲ ਮਟੀਰੀਅਲ ਦੇ ਵਿੱਚ ਮੈਂ ਗਰੋ ਕੀਤੀ ਆ। ਦੇਖੋ ਤੁਸੀਂ ਦੇਖਦੇ ਹੋ ਜੜ੍ਹਾਂ ਵੀ ਆ ਚੁੱਕੀਆਂ ਨੇ। ਕੋਕੋ ਪੀਟ ਹੁੰਦੀ ਆ, ਨਾਰੀਅਲ ਦਾ ਜਿਹੜਾ ਖੱਲ ਹੁੰਦਾ ਉਹ ਤੋਂ ਬਰੀਕ ਬਰੀਕ ਬਰਾਦੇ ਦੇ ਵਿੱਚ ਉਹ 'ਚ ਗਰੋ ਕੀਤੀ ਆ। ਆਹ ਚੀਕੂ ਹੈ ਜੀ, ਆਪਾਂ ਚੀਕੂ ਵਗੈਰਾ ਇਹ ਥੋੜ੍ਹੇ ਡਿਫੀਕਲਟ ਨੇ ਗਰੋ ਕਰਨੇ ਸੀਡ ਤੋਂ। ਐਪਰੀਕੋਟ ਹੋ ਗਿਆ, ਖੁਰਮਾਣੀਆਂ ਹੋ ਗਈਆਂ, ਇਹ ਆਪਣੇ 2-3 ਸਾਲ ਤੱਕ ਚੱਲ ਸਕਦੇ ਨੇ। ਜਿਹੜਾ ਅੰਬ ਹੈ ਇਹ ਵੀ ਸੁਕਾ ਕੇ ਕੁਛ ਟਾਈਮ ਹੁੰਦਾ, ਹਰੇਕ ਦਾ ਆਪਣਾ ਲਾਈਫ ਟਾਈਮ ਹੈ ਹਰੇਕ ਉਹਦੇ ਫਰੂਟ ਦਾ, ਸੀਡ ਦਾ ਵੀ ਕਿੰਨਾ ਟਾਈਮ ਆਪਾਂ ਰੱਖ ਸਕਦੇ ਹਾਂ।
ਇਹ ਚੱਲੀ ਜਾਂਦੇ। ਹੂੰ
ਉਹ ਹੌਲੀ ਹੌਲੀ ਐਕਸਪੀਰੀਅੰਸ ਨਾਲ ਸਟੱਡੀ ਕਰਨਾ, ਹੁਣ ਜਿਵੇਂ 4-5 ਸਾਲ ਹੋ ਗਏ ਮੈਨੂੰ ਐਕਸਪੈਰੀਮੈਂਟ ਵਗੈਰਾ ਕਰਦੇ ਨੂੰ, ਹੌਲੀ ਹੌਲੀ ਐਕਸਪੀਰੀਅੰਸ ਹੋ ਜਾਂਦਾ।
ਹੂੰ ਕੰਮ ਕੀ ਕਰਦੇ ਆ?
ਮੈਂ ਵੈਸੇ ਇੰਸਪੈਕਟਰ ਹਾਂ ਜੀ Food Civil Supplies and Consumer Affairs Department ਦੇ ਵਿੱਚ, ਅਤੇ ਉਹਦੇ ਨਾਲ ਨਾਲ ਇਹ ਹੌਬੀ ਬਣੀ ਹੋਈ ਸੀਗੀ।
ਅੱਛਾ, ਕਿਆ ਕੰਮ ਵੀ ਕਰਨਾ ਨਾਲ ਕਿਵੇਂ?
ਹੁਣ ਇਸੇ ਸਾਲ ਮੈਂ ਘੱਟੋ ਘੱਟ 500 ਤੋਂ ਵੱਧ ਰੁੱਖ ਲਗਾ ਚੁੱਕਿਆ ਅਤੇ ਉਹ ਮੇਰੀ ਨਿਗਾਹ ਹੇਠ ਨੇ, ਮੈਂ ਗੇੜਾ ਗੂੜਾ ਕੱਢਦਾ ਰਹਿੰਦਾ। ਕੋਈ ਗਡਾਊਂਸ 'ਚ ਨੇ, ਸਕੂਲਾਂ 'ਚ ਨੇ, ਮੈਂ ਨੇੜੇ ਦੇ ਸਕੂਲਾਂ 'ਚ, ਆ ਪਾਰਕ 'ਚ, ਸਾਡੇ ਘਰ ਦੇ ਕੋਲੇ ਪਾਰਕ ਆ, ਉੱਥੇ ਕਾਫੀ ਮੈਂ ਰੁੱਖ ਲਗਾਏ ਨੇ। ਹੋਰ ਜਿੱਥੇ ਵੀ ਮੈਨੂੰ ਕੋਈ ਰਿਸ਼ਤੇਦਾਰ ਘਰੇ ਆਉਂਦਾ, ਮੈਂ ਉਹਨਾਂ ਨੂੰ ਵੀ ਗਿਫਟ ਇਹੀ ਦਿੰਦਾ ਕਿ ਇਹੀ ਰੁੱਖ ਲਗਾਓ, ਇਹਦੀ ਸੰਭਾਲ ਹੋ ਜੂ, ਚਾਹੇ ਇੱਕੇ ਲੈ ਕੇ ਜਾਇਓ, ਬਟ ਉਹਦੀ ਜਿਹੜੀ ਸੰਭਾਲ ਹੈ ਉਹ ਵਧੀਆ ਤਰੀਕੇ ਨਾਲ ਕਰਿਓ।
ਪਿਆ ਲਓ ਭਾਈ, ਆਹ ਲੈ ਜਾਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰਹਿਮਤ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅਕਸਰ ਆਪਾਂ ਕਹਿੰਦੇ ਹੁੰਦੇ ਹਾਂ ਕਿ ਭਾਈ ਸਿਹਤਮੰਦ ਰਹਿਣਾ ਤਾਂ ਫਲ ਫਰੂਟ ਖਾਇਆ ਕਰੋ। ਫਲ ਫਰੂਟ ਖਾ ਕੇ ਬੰਦੇ ਨੂੰ ਵਧੀਆ ਤਾਕਤ ਮਿਲਦੀ ਆ, ਜੇ ਕਮਜ਼ੋਰੀ ਹੁੰਦੀ ਆ ਤਾਂ ਦੂਰ ਹੋ ਜਾਂਦੀ ਹੈ। ਫਲ ਫਰੂਟ ਨੂੰ ਆਪਾਂ ਰੋਟੀ ਨਾਲੋਂ ਵੀ ਵਧੀਆ ਕਿਤੇ ਨਾ ਕਿਤੇ ਸੋਚ ਲੈਂਦੇ ਆ ਕਿ ਰੋਟੀ ਨਾਲੋਂ ਵੀ ਵਧੀਆ ਜਿਹੜੇ ਨੇ ਉਹ ਫਰੂਟਸ ਕੰਮ ਕਰਦੇ ਨੇ। ਫਰੂਟਸ ਖਾ ਕੇ ਉਹਨਾਂ ਦੇ ਬੀਜਾਂ ਨੂੰ ਜਾਂ ਤਾਂ ਆਪਾਂ ਖਾਂਦੇ ਖਾਂਦੇ ਮੂੰਹ 'ਚ ਬੀਜ ਆ ਜਾਵੇ ਤਾਂ ਮੂੰਹ 'ਚੋਂ ਕੱਢ ਕੇ ਸਾਈਡ 'ਤੇ ਪਲੇਟ ਦੇ ਵਿੱਚ ਰੱਖ ਦਈਦਾ ਤੇ ਫਿਰ ਜਾ ਕੇ ਉਹਨੂੰ ਡਸਟਬਿਨ ਦੇ ਵਿੱਚ ਸੁੱਟ ਦਈਦਾ ਤੇ ਉਸ ਤੋਂ ਬਾਅਦ ਉਹ ਗਾਇਬ। ਪਰ ਕੁਝ ਲੋਕ ਐਸੇ ਹੁੰਦੇ ਨੇ ਜੋ ਉਹਨਾਂ ਦੇ ਵਿੱਚੋਂ ਹੀ ਜ਼ਿੰਦਗੀ ਦੇਖ ਲੈਂਦੇ ਨੇ। ਉਸ ਬੀਜ ਨੂੰ ਪਏ ਨੂੰ ਥਾਲੀ ਦੇ ਵਿੱਚ ਐਂ ਦੇਖਦੇ ਨੇ ਕਿ ਯਾਰ ਇਹ ਜਿੰਦਾ ਏ, ਇਹਨੂੰ ਆਪਾਂ ਇੱਕ ਨਵੀਂ ਜ਼ਿੰਦਗੀ ਵੀ ਦੇ ਸਕਦੇ ਹਾਂ। ਇਹ ਸਾਰੀਆਂ ਗੱਲਾਂ ਬਾਤਾਂ ਨੂੰ ਜਿਹੜਾ ਬੰਦਾ ਸੱਚ ਕਰ ਦਿਖਾ ਰਿਹਾ ਏ, ਸੱਚ ਕਰ ਦਿਖਾਉਂਦੇ ਨੇ। ਸਿਮਰਨ ਬਾਈ ਦਾ ਨਾਮ ਹੈ, ਖੰਨੇ ਸ਼ਹਿਰ ਤੋਂ ਬਿਲੋਂਗ ਕਰਦੇ ਨੇ। ਆਪਾਂ ਨਾ ਜਿਵੇਂ ਅੰਬਾਂ ਦੀਆਂ ਗੁਠਲੀਆਂ ਨੂੰ ਖਾ ਕੇ ਫਿਰ ਗੁਠਲੀ ਨੂੰ ਚੂਸ ਕੇ ਆਪਾਂ ਸੁੱਟ ਦਿੰਦੇ ਆ, ਫਿਰ ਆਪਾਂ ਇਹ ਸੋਚ ਲੈਂਦੇ ਆ, ਜਾਂ ਮੰਨ ਲਓ ਕੋਈ ਜਾਮਣ ਖਾ ਰਿਹਾ, ਜਾਮਣ ਦੇ ਬੀਜ ਨੂੰ ਸੁੱਟਤਾ, ਆਪਾਂ ਨੂੰ ਐ ਸੋਚ ਲੈਂਦੇ ਕਿ ਯਾਰ ਇਹ ਆਪਣੇ ਕੰਮ ਨਹੀਂ ਆ ਸਕਦੇ, ਵੇਸਟੇਜ ਹੈ, ਐਵੇਂ ਵਿੱਚ ਪਏ ਨੇ, ਕੋਈ ਗੱਲ ਨਹੀਂ। ਵੱਧ ਤੋਂ ਵੱਧ ਇੱਕ ਆਪਾਂ ਅੰਬ ਦੇ ਉੱਤੇ ਬੇਸ਼ੱਕ ਸੋਚ ਲੈਂਦੇ ਆ ਥੋੜ੍ਹਾ ਜਿਹਾ ਕਿ ਹਾਂ ਯਾਰ ਇਹਦੀ ਗੁਠਲੀ ਨੂੰ ਜਾ ਕੇ ਫਟਾਫਟ ਦੱਬਿਆ ਜਾਂ ਸੂਏ ਦੇ ਨੇੜੇ ਸੁੱਟਿਆ, ਉੱਥੇ ਦਰਖਤ ਉੱਗ ਜੂਗਾ। ਪਰ ਪ੍ਰੋਪਰ ਪ੍ਰੋਸੈਸ ਹੁੰਦਾ ਕੀ ਹੈ, ਕੀ ਗੱਲਬਾਤ ਹੁੰਦੀ ਹੈ, ਕੀ ਸਿਧਾਂਤ ਹੁੰਦੇ ਨੇ, ਸਾਰੀ ਗੱਲਬਾਤ ਕਰਾਂਗੇ। ਸਿਮਰਨ ਬਾਈ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਇੱਥੇ ਮੇਰੇ ਕੋਲ ਆਉਣ ਲਈ।
ਸਿਹਤਾਂ ਕਿੱਦਾਂ?
ਬਹੁਤ ਵਧੀਆ, ਬਹੁਤ ਸਭ ਵਧੀਆ।
ਗੱਲਬਾਤ ਵਧੀਆ?
ਤੁਸੀਂ
ਮੈਂ ਕਹਿਣਾ ਕੰਮ ਵੀ ਵਾਲਾ ਵਧੀਆ ਕਰ ਰਹੇ ਹੋ।
ਬਸ ਰੱਬ ਦੀ ਕਿਰਪਾ ਜੀ, ਇਹ ਵਾਹਿਗੁਰੂ ਦੀ ਮਿਹਰ ਹੈ ਜਿਨ੍ਹਾਂ ਨੇ ਮੈਨੂੰ ਇਹ ਕਿੱਤੇ ਤੇ ਲਾਇਆ।
ਬਿਲਕੁਲ ਸਿਮਰਨ ਮੇਰੇ, ਮੇਰਾ ਤਾਂ ਪਹਿਲਾਂ ਹੀ ਇਹੀ ਸਵਾਲ ਹੈ। ਆ ਮੇਰੇ ਵਰਗਾ ਮਾਤੜ ਤਾਂ ਹੁੰਦਾ ਸੋਚ ਲੈਂਦਾ ਯਾਰ ਐਵੇਂ ਹੀ ਕੋਈ ਫਾਲਤੂ ਪਿਆ, ਯਾਰ ਐਂ ਕਰ ਮੰਮੀ ਆ ਫਟਾਫਟ ਪਲੇਟ ਖਾਲੀ ਕਰ ਦੇ, ਇਹ 'ਚ ਬੀਜ ਮੈਂ ਰੱਖ ਤੇ ਇਹਨਾਂ ਨੂੰ ਬਾਹਰ ਡਸਟਬਿਨ 'ਚ ਸੁੱਟਿਆ। ਪਰ ਤੁਸੀਂ ਹੋ ਕਿ ਮੈਂ ਤਾਂ ਚੀਜ਼ਾਂ ਤਾਂ ਹੀ ਲਿਆਉਣਾ ਕਿ ਉਹਨਾਂ ਤੋਂ ਬੀਜ ਨਾਲੇ ਖਾ ਲਏ, ਫਿਰ ਉਹਦੇ ਬੀਜ ਸਾਂਭ ਲਏ, ਫਿਰ ਉਹਨਾਂ ਤੋਂ ਦਰਖਤ ਬਣਾ ਤੇ।
ਹਾਂਜੀ ਹਾਂਜੀ ਹਾਂਜੀ।
ਇਹ ਕਿਵੇਂ?
ਬਸ ਇਹ ਦੇਖੋ ਜੀ, ਪਹਿਲਾਂ ਤਾਂ ਮੈਨੂੰ ਸ਼ੌਂਕ Gardening ਦਾ ਸ਼ੁਰੂ ਤੋਂ ਹੀ ਸੀਗਾ ਅਤੇ ਇਸ ਸ਼ੌਂਕ ਨੂੰ ਇੰਨਾ ਕੁ ਹੁਣ ਅੱਗੇ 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 ਕਰੇਜ਼ ਪੈ ਚੁੱਕਿਆ ਮੈਨੂੰ ਕਿ ਹੁਣ ਮੈਂ ਤਾਂ ਹਰੇਕ ਚੀਜ਼ 'ਚ ਇਹ ਦੇਖਦਾ ਕਿ ਇਹ ਗਰੋ ਹੋ ਜੂਗੀ। ਕੋਈ ਵੀ ਸੀਡ ਹੈ, ਕਈ ਸੜਕ 'ਤੇ ਪਿਆ, ਮੈਂ ਤਾਂ ਉੱਥੋਂ ਵੀ ਕਲੈਕਟ ਕਰ ਲੈਂਦਾ।
ਸੜਕ ਤੇ ਪਿਆ ਹੀ।
ਮੈਂ ਚੰਡੀਗੜ੍ਹ ਪਿੱਛੇ ਜਿਹੇ ਘੁੰਮਣ ਗਿਆ ਲੇਕ 'ਤੇ, ਉੱਥੇ ਮੈਂ ਕਈ ਵਾਰੀ ਦੇਖਿਆ ਕਿ ਹੁਣ ਮੌਸਮ ਹੈ ਕਿ ਸੀਡ ਪਏ ਨੇ, ਮੈਂ ਉੱਥੋਂ ਲੇਕ ਦਾ ਨਜ਼ਾਰਾ ਲੈਣ ਦੇ ਨਾਲ ਨਾਲ ਮੈਂ ਕਿਹਾ Seeds ਵੀ ਕਲੈਕਟ ਕਰ ਲਈਏ, ਮੈਂ ਉਹ ਵੀ ਨਾਲ ਲੈ ਆਇਆ।
ਹਾਂ, ਲੋਕੀ ਹੱਸਦੇ ਤਾਂ ਨਹੀਂ ਗੇ?
ਚਲੋ ਹੁਣ ਕਈ ਹੁੰਦੇ ਨੇ, ਕਈਆਂ ਨੂੰ ਤਾਂ ਹਰੇਕ ਨੂੰ ਤਾਂ ਆਪਾਂ ਕਿ
ਅਗਲਾ ਕਹਿੰਦਾ ਕਿ ਯਾਰ ਟੌਰ ਤਾਂ ਬਾਈ ਨੇ ਵਧੀਆ ਕੱਢੀ ਹੋਈ ਹੈ, ਕੰਮ ਕੀ ਕਰਦਾ ਫਿਰੀ ਜਾਂਦਾ।
ਇਹ ਕੀ ਬੀਜ ਇਕੱਠੀ ਕਰੀ ਫਿਰਦਾ ਛੋਟੇ ਛੋਟੇ ਜਿਹੇ।
ਇਹ ਬਾਈ ਜੀ ਜਿਵੇਂ ਹੁਣ ਤੁਸੀਂ ਬੀਜ ਇਕੱਠੇ ਕਰਦੇ ਹੋ, ਇਹ ਯਾਰ ਇਹ ਆਈਡੀਆ ਕਿਸੇ ਨੇ ਤਾਂ ਦਿੱਤਾ ਹੋਊ, ਜਾਂ ਮਨ ਦੇ ਵਿੱਚ ਕਿਵੇਂ ਆਉਂਦੀ ਹੈ ਇਹ ਗੱਲ ਕਿ ਯਾਰ ਬੀਜਾਂ ਦੇ ਉੱਤੋਂ ਆਪਾਂ ਦਰਖਤ ਬਣਾਉਣਾ ਸ਼ੁਰੂ ਕਰੀਏ?
ਇਹ ਥੋੜ੍ਹਾ ਜਿਹਾ ਕਰੇਜ਼ ਮੈਨੂੰ ਪਿਆ ਖਜੂਰ ਦੇ, ਆਪਾਂ ਖਜੂਰ ਖਾ ਕੇ ਸਿੱਟ ਦਿੰਦੇ ਹਾਂ। 4 ਕੁ ਸਾਲ ਪੁਰਾਣੀ ਗੱਲ ਹੈ। ਸ਼ੌਂਕ ਤਾਂ ਮੈਨੂੰ Gardening ਦਾ ਪਹਿਲਾਂ ਵੀ ਸੀ, ਪਲਾਂਟਸ ਵਗੈਰਾ ਮੈਂ ਬਹੁਤ ਰੱਖੇ ਹੋਏ ਸੀਗੇ, ਅਤੇ ਮੈਨੂੰ ਇਹ ਦਰਖਤਾਂ ਦਾ ਥੋੜ੍ਹਾ ਜਿਹਾ ਸ਼ੌਂਕ ਪਿਆ ਖਜੂਰ ਤੋਂ। ਅਸੀਂ ਥੋੜ੍ਹੀ ਘਰ ਦੀ ਰੈਨੋਵੇਸ਼ਨ ਕੀਤੀ ਅਤੇ ਖਜੂਰ ਦਾ ਦਰਖਤ ਲਾਉਣਾ ਸੀ, ਅਤੇ ਮੈਂ ਦੇਖਣ ਗਿਆ ਕਿ ਇਹ ਦਰਖਤ ਬਹੁਤ ਬੜੇ ਬੜੇ ਮਿਲਦੇ ਸੀਗੇ ਜਿਹੜੇ ਨੇ, ਅਤੇ ਮੈਂ ਕਿਹਾ ਯਾਰ ਕਿਉਂ ਨਾ ਇਹਨੂੰ ਆਪ ਗਰੋ ਕਰਕੇ ਦੇਖੀਏ। ਵੈਸੇ ਉਹ ਮਾਈਂਡ 'ਚ ਆ ਗਿਆ ਅਤੇ ਮੈਂ ਥੋੜ੍ਹਾ ਜਿਹਾ ਔਨਲਾਈਨ ਸਰਚ ਕੀਤਾ ਕਿ ਹੋ ਜਾਊਗਾ, ਉਹ ਕਹਿੰਦੇ ਹੋ ਜਾਊਗਾ ਇਹ ਆਪਣੇ ਏਰੀਏ ਦੇ ਵਿੱਚ, ਆਪਣੇ ਟੈਂਪਰੇਚਰ ਦੇ ਵਿੱਚ। ਬਸ ਉੱਥੋਂ ਇੱਕ ਇਹੋ ਜਿਹਾ ਮਾਈਂਡ 'ਚ ਸਟਿਕ ਕੀਤਾ, ਉੱਥੋਂ ਫਿਰ ਮੈਂ ਸਟਾਰਟ ਕਰਤਾ ਇੱਕ ਖਜੂਰ ਦੇ ਉੱਥੋਂ। ਉਹ ਵੀ ਮੈਂ ਦਿਖਾਉਂਦਾ ਤੁਹਾਨੂੰ, ਉਹ ਵੀ ਮੇਰੇ ਕੋਲ ਹੈਗੀਆਂ ਨੇ।
ਖਜੂਰ ਦੇ ਉਹ ਤੋਂ। ਬਿਲਕੁਲ, ਮੈਂ ਇੱਕ ਵਾਰ ਨਾ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਤੁਸੀਂ ਨਾ ਨੀਚੇ ਦੇਖ ਵੀ ਸਕਦੇ ਹੋ, ਇਹ ਉਹੀ ਬੀਜ ਨੇ ਜਿਨ੍ਹਾਂ ਨੂੰ ਆਪਾਂ ਇਹ ਸੋਚ ਲੈਂਦੇ ਆ ਕਿ ਇਹ ਵੇਸਟੇਜ ਹੈ, ਕਿਸੇ ਕੰਮ ਦੀ ਨਹੀਂ, ਕੋਈ ਗੱਲ ਨਹੀਂ, ਐ ਆ ਕੋਈ ਨਹੀਂ, ਫਟਾਫਟ ਇਹਨਾਂ ਨੂੰ ਇਕੱਠੇ ਕਰੋ, ਐਵੇਂ ਫਰਸ਼ ਤੇ ਖੰਡਾ ਤੇ। ਇਹ ਬਾਈ ਨੇ ਸਾਂਭ ਕੇ ਡੱਬੀਆਂ ਦੇ ਵਿੱਚ ਪਾ ਕੇ ਰੱਖੇ ਹੋਏ ਨੇ। ਬਾਈ ਇਹ ਕਿਹੜੇ ਕਿਹੜੇ ਬੀਜ ਹੋਏ ਨੇ, ਜਿਵੇਂ ਆਹ ਮੈਨੂੰ ਦਿਖਾਈ ਦੇ ਰਹੇ ਆ?
ਇਹ ਜੀ ਐਪਰੀਕੋਟ, ਆਪਾਂ ਆਲੂ ਬੁਖਾਰੇ ਵਗੈਰਾ, ਇਹਨਾਂ ਦਾ ਐਕਸਪੈਰੀਮੈਂਟ ਹਲੇ ਸਟਾਰਟ ਹੋਣੇ ਨੇ ਹੁਣ ਸਿਆਲਾਂ ਦੇ ਵਿੱਚ। ਆਹ ਆਪਣੀ ਚੈਰੀ ਹੋ ਗਈ, ਆਪਣਾ ਅਮੈਰੀਕਨ ਜਿਹੜਾ ਹੁੰਦਾ ਆਪਣਾ ਗ੍ਰੇਪਸ ਹੋ ਗਏ, ਇਹ ਆਪਣਾ ਆਲੂ ਬੁਖਾਰਾ ਹੋ ਗਿਆ ਜੀ, ਆਹ ਹੋ ਗਿਆ ਆਪਣਾ ਉਹ ਖੁਰਮਾਣੀਆਂ, ਆਹ ਹੋ ਗਏ ਜੀ ਆਪਣੇ ਸੁਹਾਜਣਾ
ਖੁਰਮਾਣੀਆਂ, ਇਹ ਸੁਹਾਜਣਾ ਹੋ ਗਿਆ ਇਹ।
ਮੋਰਿੰਗਾ, ਇਹਦੇ ਬਹੁਤ ਹੈਲਥ ਬੈਨੀਫਿਟਸ ਨੇ।
ਬਿਲਕੁਲ, ਇਹ ਜਿਵੇਂ ਹੁਣ ਇਹ ਜਿਵੇਂ ਬੀਜ ਨੇ ਜਿਹੜੇ ਸਾਰੇ ਹੀ, ਇਹਨਾਂ ਨੂੰ ਫਿਰ ਤੁਸੀਂ ਕਿਸੇ ਪ੍ਰੋਸੈਸ ਕਿਵੇਂ ਪ੍ਰੋਸੈਸ ਚ ਕਿਹੜੇ ਚ ਕੱਢਦੇ ਹੁੰਦੇ ਹੋ?
ਪਹਿਲਾਂ ਤਾਂ ਜੀ ਦੇਖੋ, ਆਪਾਂ ਹੁਣ ਕੋਈ ਵੀ ਫਰੂਟ ਖਾ ਲਿਆ, ਪਹਿਲਾਂ ਤਾਂ ਉਹਦੇ ਉੱਪਰ ਆਪਾਂ ਨੇ ਸ਼ੂਗਰ ਕੰਟੈਂਟ ਨੂੰ, ਜਿਹੜਾ ਮਿੱਠਾ, ਉਹਨੂੰ ਸਾਫ਼ ਕਰਨਾ ਤਾਂ ਜੋ ਉਹਨੂੰ ਫੰਗਸ ਵਗੈਰਾ ਨਾ ਲੱਗੇ।
ਉਹ ਫਿਰ ਕਿਵੇਂ ਸਾਫ਼ ਕਰਦੇ ਹੋ?
ਸਭ ਤੋਂ ਪਹਿਲਾਂ ਆਪਾਂ ਫਰੂਟ ਖਾ ਲਿਆ, ਉਹਦੀ ਜਿਹੜੀ ਕੋਈ ਵੀ ਸੀਡ ਹੈ ਉਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਨਾ, ਧੋਣਾ, ਉਹਨੂੰ ਧੋ ਕੇ then ਆਪਾਂ ਨੇ ਧੁੱਪ 'ਚ ਰੱਖਣਾ।
ਹਾਂ, ਓਕੇ।
ਹੁਣ ਬਟ ਕਈ ਇਹੋ ਜਿਹੇ ਸੀਡਸ ਨੇ ਜਿਹਨਾਂ ਨੂੰ ਧੁੱਪ ਨਹੀਂ ਲਵਾ ਸਕਦੇ, ਧੋ ਕੇ ਨਾਲ ਦੀ ਨਾਲ ਗਰੋ ਕਰਨਾ ਪੈਂਦਾ। ਜਿਵੇਂ ਲੀਚੀ ਹੋ ਗਈ, ਚੀਕੂ ਹੋ ਗਿਆ, ਆਪਣੀ ਜਾਮਣ ਹੋ ਗਈ, ਇਹਨਾਂ ਨੂੰ ਬਾਹਲਾ ਟਾਈਮ ਸੁਕਾ ਨਹੀਂ ਸਕਦੇ ਕਿਉਂਕਿ ਸੁਕਾਉਣ ਤੋਂ ਬਾਅਦ ਫਿਰ ਉਹ ਡੈੱਡ ਹੋ ਜਾਂਦੇ ਨੇ। ਕਈ Seeds ਇਹੋ ਜਿਹੇ ਨੇ, ਕਈ Seeds ਇਹੋ ਜਿਹੇ ਨੇ ਜਿਹੜੇ ਸਾਲ 2 ਸਾਲ ਜਿੰਨੇ ਮਰਜ਼ੀ ਰੱਖ ਲਓ।
ਅੱਛਾ,
ਜਿਵੇਂ ਆਹ ਹੋ ਗਿਆ ਆਲੂ ਬੁਖਾਰਾ ਵਗੈਰਾ, ਆਪਣੇ ਐਪਰੀਕੋਟ ਹੋ ਗਿਆ, ਖੁਰਮਾਣੀਆਂ ਹੋ ਗਈਆਂ, ਇਹ ਆਪਣੇ 2-3 ਸਾਲ ਤੱਕ ਚੱਲ ਸਕਦੇ ਨੇ। ਜਿਹੜਾ ਅੰਬ ਹੈ ਇਹ ਵੀ ਸੁਕਾ ਕੇ ਕੁਛ ਟਾਈਮ ਹੁੰਦਾ, ਹਰੇਕ ਦਾ ਆਪਣਾ ਲਾਈਫ ਟਾਈਮ ਹੈ ਹਰੇਕ ਉਹਦੇ ਫਰੂਟ ਦਾ, ਸੀਡ ਦਾ ਵੀ, ਕਿ ਕਿੰਨਾ ਟਾਈਮ ਆਪਾਂ ਰੱਖ ਸਕਦੇ ਹਾਂ।
ਇਹ ਚੱਲੀ ਜਾਂਦੇ।
ਉਹ ਹੌਲੀ ਹੌਲੀ ਐਕਸਪੀਰੀਅੰਸ ਨਾਲ ਸਟੱਡੀ ਕਰਨਾ। ਹੁਣ ਜਿਵੇਂ 4-5 ਸਾਲ ਹੋ ਗਏ ਮੈਨੂੰ ਐਕਸਪੈਰੀਮੈਂਟ ਵਗੈਰਾ ਕਰਦੇ ਨੂੰ, ਹੌਲੀ ਹੌਲੀ ਐਕਸਪੀਰੀਅੰਸ ਹੋ ਜਾਂਦਾ।
ਬਾਈ ਜੀ, ਹੁਣ ਤੁਸੀਂ ਸਟੱਡੀ ਵਗੈਰਾ ਕਰਦੇ ਨੂੰ, ਐਕਸਪੀਰੀਅੰਸ ਕਰਦੇ ਨੂੰ, ਕੰਮ ਕੀ ਕਰਦੇ ਆ?
ਮੈਂ ਵੈਸੇ ਇੰਸਪੈਕਟਰ ਹਾਂ ਜੀ Food Civil Supplies and Consumer Affairs Department ਦੇ ਵਿੱਚ, ਅਤੇ ਉਹਦੇ ਨਾਲ ਨਾਲ ਇਹ ਹੌਬੀ ਬਣੀ ਹੋਈ ਸੀਗੀ।
ਅੱਛਾ, ਕਿਆ ਕੰਮ ਵੀ ਕਰਨਾ ਨਾਲ। ਇਵੇਂ ਮੈਂ ਇੱਕ ਤੁਹਾਨੂੰ ਇੱਕ ਨਾ ਬਿਲਕੁਲ ਵੀਰੇ, ਇੱਕ ਨਾ ਮੈਂ ਦਰਸ਼ਕਾਂ ਨੂੰ ਵੀ ਦੱਸਦਾ ਕਿ ਆਪਾਂ ਨਾ ਬੜਾ ਆਮ ਜਿਹੜਾ ਸਵਾਲ ਆਉਂਦਾ ਆ ਜਾਂ ਆਮ ਬੰਦੇ ਦੇ ਮਾਈਂਡ ਦੇ ਵਿੱਚ ਗੱਲ ਆਉਂਦੀ ਆ ਕਿ ਗਰਮੀਆਂ ਦੇ ਦਿਨਾਂ ਦੇ ਵਿੱਚ ਜਦੋਂ ਬੰਦਾ ਅੰਬ ਨੂੰ ਖਾਂਦਾ ਜਾਂ ਚੂਸਦਾ ਆ, ਉਹਦੇ ਵਿੱਚੋਂ ਪਹਿਲੀ ਗੱਲ ਇਹ ਆਉਂਦੀ ਆ, ਯਾਰ ਇਹਦੀ ਨਾ ਗੁਠਲੀ ਨੂੰ ਮੈਂ ਫਲਾਣੀ ਜਗ੍ਹਾ ਦੱਬ ਕੇ ਆ ਜਾਂਦਾ, ਕੀ ਪਤਾ ਬਣ ਜਾਵੇ। ਕੁਝ ਲੋਕ ਹੈਗੇ ਵੀ ਨੇ ਜੋ ਖਾਣ ਤੋਂ ਬਾਅਦ ਉਹਨੂੰ ਲਿਫਾਫੇ ਦੇ ਵਿੱਚ ਪੈਕ ਕਰਕੇ ਸੂਏ ਦੇ ਕੰਢੇ ਮਾੜਾ ਜਿਹਾ ਖੰਡਾ ਦਿੰਦੇ ਨੇ ਕਿ ਚੱਲ ਭਾਈ ਉੱਗਣਾ ਹੋਊਗਾ ਤਾਂ ਉੱਗ ਜੂਗਾ, ਨਹੀਂ ਤਾਂ ਨਾ ਸਹੀ।
ਲਾ ਸਟਾਰਟ ਹੋ।
ਹੁਣ ਇਹ ਅਸਲ ਦੇ ਵਿੱਚ ਉਹ ਪ੍ਰੋਸੈਸ ਵੀ ਕਹਿੰਦੇ ਤੁਸੀਂ ਬੜਾ ਤਰੀਕੇ ਨਾਲ ਕਰਦੇ ਹੋ, ਉਹ ਜ਼ਰੂਰ ਦਿਖਾਓ।
ਹਾਂਜੀ, ਆਪਾਂ ਹੁਣ ਜਿਵੇਂ ਦੇਖਦੇ ਹਾਂ ਕਿ ਆਪਾਂ ਦੇਸੀ ਤਰੀਕੇ ਨਾਲ ਕੋਈ ਗੁਥਲੀ, ਆਪਾਂ ਅੰਬ ਖਾ ਲਿਆ, ਉਹਦੀ ਗੁਠਲੀ ਨੂੰ ਦੱਬਤਾ, ਚੱਲ ਉਹ ਵੀ ਪਊਗੀ, ਬਟ ਉਹਦਾ ਸਕਸੈਸ ਰੇਟ ਘੱਟ ਹੁੰਦਾ। ਜੇ ਆਪਾਂ 10 ਗੁਠਲੀਆਂ ਲਈ ਤਾਂ 2-3 ਚੱਲ ਪੈਣਗੀਆਂ। ਬਟ ਜਿਹੜੇ ਹਾਈਬ੍ਰਿਡ ਜਿਹੜੇ ਅੰਬ ਨੇ, ਉਹਨਾਂ ਲਈ ਥੋੜ੍ਹਾ ਪ੍ਰੋਸੈਸ ਡਿਫਰੈਂਟ ਆ। ਇਹ ਮੈਂ ਆਪ ਵੀ ਥੋੜ੍ਹੇ ਔਨਲਾਈਨ ਸਟੱਡੀ ਕੀਤਾ, ਬਾਕੀ ਆਪ ਵੀ ਐਕਸਪੈਰੀਮੈਂਟ ਕਰਦੇ ਕਰਦੇ ਇਹ ਇੰਪਰੂਵ ਕਰ ਲਿਆ। ਹੁਣ ਆਹ ਦੇਖ ਸਕਦੇ ਹੋ ਤੁਸੀਂ, ਅੰਬ ਦੀ ਗੁਠਲੀ ਹੈ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ ਪਹਿਲਾਂ, then ਸਨ ਡਰਾਈ ਕੀਤਾ ਇਹਨੂੰ 3-4 ਦਿਨ ਲਈ। Then ਇਹਦੇ ਵਿੱਚੋਂ ਆਪਾਂ ਨੇ ਇਹਨੂੰ ਕੱਟ ਕੇ ਇਹਦੇ ਵਿੱਚੋਂ ਜਿਹੜੀ ਅਸਲੀ ਸੀਡ ਆ ਉਹਨੂੰ ਕੱਢਣਾ ਗੁਠਲੀ ਨੂੰ। ਉਹਦੇ ਲਈ ਫਿਰ ਮੈਂ ਮਿੰਨੀ ਗ੍ਰੀਨ ਹਾਊਸ ਬਣਾਇਆ ਹੋਇਆ। ਇਹ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਪਲਾਸਟਿਕ ਦੇ ਘਰੇ ਹੁੰਦੇ ਨੇ ਬਰਤਨ ਵਗੈਰਾ, ਆਹ ਉਹਦੇ ਵਿੱਚ ਆਪਾਂ ਨੇ ਰੱਖਿਆ ਆ।
ਅੱਛਾ, ਇਹ ਉਹ ਅਰੇ ਜੜ ਵੀ ਨਿਕਲਣ ਲੱਗੀ ਉਹਦੀ ਤਾਂ ਹਨਾ,
ਆਹ ਦੇਖੋ ਹੁਣ ਤੁਸੀਂ, ਆਹ ਦੇਖੋ ਹੁਣ ਆਹ ਜੜ ਵੀ ਆ ਇਹਦੀ, ਰੂਟਸ ਵੀ ਨਿਕਲੇ ਆਈਆਂ ਨੇ, ਤਿੰਨ ਦੀਆਂ ਨਿਕਲੇ ਨੇ, ਇੱਕ ਦੀ ਵੀ ਹੋਰ ਨਿਕਲਣੀ ਹੌਲੀ ਹੌਲੀ ਸਟਾਰਟ ਹੋ ਜੂ। ਇਹ ਹਫ਼ਤੇ ਦੇ ਵਿੱਚ ਜਦੋਂ ਵਧੀਆ ਤਿਆਰ ਹੋ ਗਿਆ ਇਹਦੀ, then ਆਪਾਂ ਇਹਨੂੰ ਮਿੱਟੀ ਦੇ ਵਿੱਚ ਗੱਡ ਦੇਣਾ। Then ਫਿਰ ਇਹਦੀ 100% ਸਕਸੈਸ ਰੇਟ ਆ, ਫਿਰ ਨਹੀਂ ਮਰਦਾ ਇਹ।
ਇਹ ਬਣ ਜੂਗਾ। ਹੁਣ ਜੇ ਮਤਲਬ ਮੰਨ ਲਓ ਇਹ ਕਿੰਨਾ ਕੁ ਟਾਈਮ ਲੱਗੂਗਾ ਹੁਣ ਇਹਨੂੰ ਪੂਰਾ ਜੇ ਆਪਾਂ ਧਰਤੀ 'ਚ ਦੱਬਣਾ ਹੋਵੇ ਹਾਲੇ?
ਇਹਨੂੰ ਦੱਬਣ ਨੂੰ ਤਾਂ ਹੁਣ ਵੀ ਦੱਬ ਸਕਦੇ ਹਾਂ ਕਿਉਂਕਿ ਰੂਟ ਇਹਦੀ ਆ ਚੁੱਕੀ ਹੈ, ਬਟ ਥੋੜ੍ਹਾ ਜਿਹਾ ਇਹਨੂੰ ਬਚਾਉਣ ਲਈ ਆਪਾਂ ਹਫ਼ਤਾ 10 ਦਿਨ ਹੋਰ ਰੱਖ ਸਕਦੇ ਹਾਂ ਇਹਦੇ ਵਿੱਚ।
ਹਾਂ ਹਾਂ,
ਇਹਨੂੰ ਥੋੜ੍ਹਾ ਜਿਹਾ ਸਿੱਲਾ ਰੱਖਣਾ ਪੈਂਦਾ।
ਅੱਛਾ, ਆ ਤਾਂ ਹੀ ਆ ਗਿੱਲਾ ਏ ਆ ਜਿਹੜਾ ਤੁਸੀਂ ਨੈਪਕਿਨ ਵਗੈਰਾ ਰੱਖਿਆ ਹੋਇਆ।
ਹਾਂਜੀ, ਇਹ ਮੈਂ
ਹਾਂ ਜੀ।
ਇਹਨੂੰ ਥੋੜ੍ਹਾ ਜਿਹਾ ਆਪਾਂ ਨੂੰ ਮੋਇਸਚਰ ਰੱਖਣਾ ਪੈਂਦਾ, ਇਹਦੇ ਵਿੱਚ ਮੋਇਸਚਰ ਵੀ ਰਹਿੰਦਾ। ਆਪਾਂ ਏਅਰ ਟਾਈਟ ਕਰ ਦਿੰਦੇ ਹਾਂ, ਇਹਦੇ ਵਿੱਚ ਨੈਚੁਰਲੀ ਮੋਇਸਚਰ ਰਹਿੰਦਾ। Then ਇਹ ਸਪਰਾਊਟ ਹੁੰਦੀ ਹੈ ਜਿਹੜੀ ਆਪਣੀ ਰੂਟ ਆ। ਇਹ ਆਲਮੋਸਟ ਆਪਾਂ ਹਰੇਕ ਸੀਡ ਨਾਲ ਕਰ ਸਕਦੇ ਹਾਂ ਜਿੰਨੇ ਵੀ ਨੇ, ਇਹੀ ਪ੍ਰੋਸੈਸ, ਬਟ ਉਹਦਾ ਟਾਈਮ, ਟੈਂਪਰੇਚਰ, ਮੰਥਸ ਕਿਹੜੇ ਮਹੀਨੇ ਨੇ, ਉਹ ਹਰੇਕ ਦਾ ਡਿਫਰੈਂਟ ਡਿਫਰੈਂਟ ਆ, ਅਲੱਗ ਅਲੱਗ ਆ।
ਇਹੀ ਪ੍ਰੋਸੈਸ। ਹਾਂ, ਉਹ ਹਰੇਕ ਦਾ ਅਲੱਗ-ਅਲੱਗ ਹੁੰਦਾ। ਬਿਲਕੁਲ ਭਾਈ, ਹੁਣ ਜਿਵੇਂ ਮੈਂ ਦੇਖ ਪਾ ਰਿਹਾ, ਇੱਕ ਆਪਾਂ ਹੋਰ ਕਹਿ ਦਈਏ ਕਿ ਆਹ ਦੇਖੋ ਇੱਕ ਹੋਰ ਬੜੇ ਛੋਟੇ ਛੋਟੇ ਪਿਆਰੇ ਪਿਆਰੇ ਸੋਹਣੇ ਸੋਹਣੇ ਬੱਚਿਆਂ ਵਾਂਗ ਬੂਟੇ ਪਏ ਨੇ। ਆਹ ਕਿਹੜੇ ਪਏ ਨੇ ਜੀ, ਆਹ ਛੋਟੇ ਛੋਟੇ ਜਿਹੇ?
ਇਹ ਲੀਚੀ ਹੈ ਜੀ, ਇਹ ਸਪੈਸ਼ਲ ਮਟੀਰੀਅਲ ਦੇ ਵਿੱਚ ਮੈਂ ਗਰੋ ਕੀਤੀ ਆ। ਦੇਖੋ ਤੁਸੀਂ ਦੇਖ ਸਕਦੇ ਹੋ ਜੜ੍ਹਾਂ ਵੀ ਆ ਚੁੱਕੀਆਂ ਨੇ। ਕੋਕੋ ਪੀਟ ਹੁੰਦੀ ਆ, ਨਾਰੀਅਲ ਦਾ ਜਿਹੜਾ ਖੱਲ ਹੁੰਦਾ, ਉਹ ਤੋਂ ਬਰੀਕ ਬਰੀਕ ਬਰਾਦੇ ਦੇ ਵਿੱਚ ਉਹ 'ਚ ਗਰੋ ਕੀਤੀ ਆ। ਆਹ ਚੀਕੂ ਹੈ ਜੀ, ਆਪਾਂ ਚੀਕੂ ਵਗੈਰਾ ਇਹ ਥੋੜ੍ਹੇ ਡਿਫੀਕਲਟ ਨੇ ਗਰੋ ਕਰਨੇ ਸੀਡ ਤੋਂ, ਇਹਨਾਂ ਨੂੰ ਥੋੜ੍ਹੀ ਮਿਹਨਤ ਜ਼ਿਆਦਾ ਲੱਗਦੀ ਆ।
ਇਹਦੇ ਜਿਹੜੇ ਬੀਜ ਨੇ, ਇਹ ਤੁਸੀਂ ਮਤਲਬ ਐਂ ਕਹਿ ਸਕਦੇ ਹੋ ਕਿ ਤੁਸੀਂ ਆਪ ਮਤਲਬ ਪਹਿਲਾਂ ਇਹਨਾਂ ਨੂੰ ਖਾਧਾ ਪੀਤਾ ਜਾਂ ਕੁਛ ਕੀਤਾ, ਧੋ ਧੋ ਕੇ ਫੇਰ ਗਰੋ ਕੀਤੇ ਨੇ।
ਹਾਂਜੀ, ਪਹਿਲਾਂ ਖਾਧਾ, ਫਿਰ ਚੰਗੀ ਤਰ੍ਹਾਂ ਧੋਤਾ ਉਹਨਾਂ ਨੂੰ, ਫਿਰ ਇਹਨੇ ਗਰੋ ਕੀਤੇ ਨੇ।
ਐਂ ਨਹੀਂ ਹੈਗਾ ਕਿ ਬਾਜ਼ਾਰੋਂ ਮੇਰੇ ਵਰਗਾ ਤਾਂ ਬਾਜ਼ਾਰ ਜਾ ਕੇ ਚਲੇ ਜਾਂਦਾ।
ਨਾ ਨਾ, ਫਿਰ ਇਹਨਾਂ ਦਾ ਆਹੀ ਪ੍ਰੋਸੈਸ ਇਹਨਾਂ ਦੇ ਫੋਲੋ ਕੀਤਾ, ਆਹੀ ਸੇਮ ਪ੍ਰੋਸੈਸ, ਕਿਉਂਕਿ ਇਹਨਾਂ ਨੂੰ ਮੋਇਸਚਰ ਜ਼ਿਆਦਾ ਚਾਹੀਦਾ ਹੁੰਦਾ ਜਿਹੜੇ ਮੋਇਸਚਰ ਵਾਲੇ ਨੇ।
ਆਹੀ ਸੇਮ ਪ੍ਰੋਸੈਸ।
ਜਿਵੇਂ ਸਭ ਤੋਂ ਸੌਖਾ ਤਰੀਕਾ ਤੁਸੀਂ ਗਰੋ ਕਰਨਾ, ਜਾਮਣ ਖਾਧੀ, ਉਹਨੂੰ ਦੱਬ ਦਿਓ, ਉਹ ਜਾਮਣ ਨੂੰ ਉਹਦੇ ਸੀਡ ਨੂੰ ਦੱਬ ਦਿਓ ਨਾਲ ਦੀ ਨਾਲ, ਮਤਲਬ ਇੱਕ ਦਿਨ ਦੇ ਵਿੱਚ ਵਿੱਚ ਉਹ 100% ਹੋ ਜਾਊਗੀ।
ਜਾਮਣ ਖਾਧੀ, ਜਾਮਣ ਉਹਦਾ ਉਹ ਦੱਬ। ਹਾਂ, ਅੱਛਾ,
ਜੇ ਕਿਸੇ ਨੇ ਵੀ ਸਿੱਖਣਾ ਫਰੂਟ ਨੂੰ ਗਰੋ ਕਰਨਾ, ਜਾਮਣ ਤੋਂ ਬਹੁਤ ਈਜ਼ੀਲੀ ਆ, ਉਹਦਾ ਸਕਸੈਸ ਰੇਟ ਮਰਦੀ ਘੱਟ ਆ ਉਹ ਅਤੇ ਸੌਖਾ ਸਭ ਤੋਂ।
ਹਾਂ,
ਜੇ ਕਿਸੇ ਨੇ ਵੀ ਆਪਣਾ ਕਿਸੇ ਬੱਚਿਆਂ ਨੂੰ ਸਿਖਾਉਣਾ ਕਿ ਕਿਵੇਂ ਬੀਜ ਤੋਂ ਤਿਆਰ ਕਰਨਾ, ਤੁਸੀਂ ਜਾਮਣ ਤੋਂ ਐਗਜ਼ਾਮਪਲ ਲੈ ਸਕਦੇ ਹੋ। ਸਭ ਤੋਂ ਸੌਖਾ ਗਰੋ ਕਰਨਾ ਜਾਮਣ ਹੈ।
ਅੱਛਾ, ਜਾਮਣ। ਬਿਲਕੁਲ, ਜੇ ਜਿਵੇਂ ਜਿਵੇਂ ਕੁਝ ਟੀਚਰ ਵੀ ਦੇਖ ਰਹੇ ਹੋਣਗੇ ਕਿ ਜਿਵੇਂ ਬੱਚਿਆਂ ਨੂੰ ਜੇ ਸਿਖਾਉਣਾ ਹੀ ਆ ਇਹ ਚੀਜ਼, ਤਾਂ ਤੁਸੀਂ ਜਾਮਣ ਦੇ ਉੱਤੇ ਸਭ ਤੋਂ ਪਹਿਲਾਂ ਆਪ ਐਕਸਪੈਰੀਮੈਂਟ ਕਰਕੇ ਦੇਖ ਸਕਦੇ ਹੋ ਕਿ ਤੁਸੀਂ ਜਾਮਣ ਦੇ ਫਰੂਟ ਨੂੰ, ਜਿਹੜਾ ਉਹਦਾ ਬੀਜ ਹੁੰਦਾ, ਉਸ ਨੂੰ ਇੱਕ ਦਿਨ ਦੇ ਅੰਦਰ ਅੰਦਰ ਧਰਤੀ ਦੇ ਵਿੱਚ ਦੱਬ ਦਿਓ ਧੋ ਕੇ।
ਹਾਂਜੀ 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 ਫਰੂਟ 'ਤੇ। ਹਾਂਜੀ ਹਾਂਜੀ ਉਹ ਉਹਨੂੰ ਨਾਲ ਵਾਸ਼ ਕਰਨ ਦੀ ਵੀ ਲੋੜ ਨਹੀਂ ਹੈਗੀ, ਧੋਣ ਦੀ ਲੋੜ ਵੀ ਨਹੀਂ, ਉਹਨੂੰ ਡਾਇਰੈਕਟਲੀ ਗਰੋ ਕਰ ਸਕਦੇ ਹੋ ਜੀ।
ਅੱਛਾ, ਧੋਣਾ ਵੀ ਨਹੀਂ। ਅੱਛਾ,
ਉਹ ਇੰਨਾ ਸਿੰਪਲ ਹੈ ਜਿਹੜੀ ਆਪਣੇ ਮਾਹੌਲ 'ਚ ਹੁੰਦੀ ਹੈ ਜਾਮਣ। ਜਿਹੜੇ ਇਹ ਨੇ ਜਿਵੇਂ ਲੀਚੀ, ਚੀਕੂ, ਇਹ ਗ੍ਰਾਫਟਡ ਆਉਂਦੇ ਨੇ ਆਪਣੇ ਕੋਲ, ਉਹ ਤਾਂ ਆਪਣੇ ਸਕਸੈਸ ਹੋ ਜਾਂਦੇ ਨੇ।
ਹਾਂ,
ਸੀਡ ਤੋਂ ਹਾਲੇ ਗਰੋ ਕਰਨਾ ਥੋੜ੍ਹਾ ਡਿਫੀਕਲਟ ਹੁੰਦਾ, ਉਹਨੂੰ ਕੇਅਰ ਜ਼ਿਆਦਾ ਹੁੰਦੀ ਹੈ।
ਸੀਡ ਤੋਂ ਥੋੜਾ ਜਿਹਾ ਡਿਫਿਕਲਟ ਹੁੰਦਾ।
ਪਹਿਲੇ 4-5 ਸਾਲਾਂ 'ਚ।
ਬਿਲਕੁਲ। ਇਹ ਜਿਹੜੀ ਤੁਸੀਂ ਇਹ 'ਚ ਜਿਹੜੀ ਖਾਦ ਵਰਤਦੇ ਹੋ, ਕਹਿੰਦੇ ਖਾਦ ਵੀ ਆਹ ਕਿਹੜੀ ਖਾਦ ਹੋਈ ਭਲਾਂ ਦੀ ਇਹ?
ਇਹ ਜੀ ਨਾਰੀਅਲ ਤੋਂ ਤਿਆਰ ਕੀਤੀ ਜਾਂਦੀ ਆ। ਨਾਰੀਅਲ ਦਾ ਜਿਹੜਾ ਬਰਾਦਾ ਹੁੰਦਾ, ਉਹਨੂੰ ਬਰੀਕ ਬਰੀਕ ਕਰਕੇ, ਉਹਨੂੰ ਵੀ ਸਨ ਡਰਾਈ ਕਰਕੇ ਕਿ ਉਹ 'ਚ ਫੰਗਸ, ਬੈਕਟੀਰੀਆ, ਵਾਇਰਸ ਵਗੈਰਾ ਨਾ ਫੈਲੇ, then ਉਹਨੂੰ ਇਹ ਯੂਜ਼ ਕੀਤਾ ਜਾਂਦਾ, ਫਿਰ ਇਸਤੇਮਾਲ ਕੀਤੀ ਜਾਂਦੀ ਹੈ।
ਹਾਂ, ਫੇਰ ਇਹ ਇਸਤੇਮਾਲ ਕੀਤੀ ਜਾਂਦੀ
ਕਿਉਂਕਿ ਜਿਹੜੇ ਪਲਾਂਟਸ ਨੇ, ਦਰਖਤ ਨੇ, ਇਹਨਾਂ ਨੂੰ ਵੀ ਆਪਣੇ ਵਾਂਗੂ ਬਿਮਾਰੀਆਂ ਪੈਂਦੀਆਂ ਨੇ। ਵਾਇਰਸ, ਬੈਕਟੀਰੀਆ, ਫੰਗਸ, ਹਰੇਕ ਚੀਜ਼ ਇਹਨਾਂ ਨੂੰ ਵੀ ਪੈਂਦੀ ਆ, ਹਰੇਕ ਚੀਜ਼ ਪੈਂਦੀ ਆ।
ਪੈਂਦੀ ਹੈ।
ਉਹਨਾਂ ਲਈ ਵੀ ਤੁਹਾਨੂੰ ਖਿਆਲ ਰੱਖਣਾ ਪੈਂਦਾ।
ਬਾਈ ਬਾਈ ਜਾਣੀ ਦੇਖਣ ਵਾਲੀ ਅੱਖ ਚਾਹੀਦੀ ਹੈ, ਗੱਲ ਤਾਂ ਇਹੀ ਹੈ।
ਬਸ ਬਸ, ਕਿਉਂਕਿ ਇਹਨਾਂ ਨੂੰ ਵੀ ਇਨਸਾਨਾਂ ਦੇ ਵਾਂਗੂ ਆਪਣੇ ਜਗਦੀਸ਼ ਚੰਦਰ ਬੋਸ ਜੀ ਨੇ, ਉਹਨਾਂ ਨੇ ਵੀ ਦੱਸਿਆ ਸੀ ਕਿ ਇਹਨਾਂ 'ਚ ਵੀ ਜਾਨ ਹੈ। ਆਪਣੇ ਇੰਡੀਆ ਦੇ ਸਾਇੰਟਿਸਟ ਸੀ, ਉਹਨਾਂ ਨੇ ਵੀ ਦੱਸਿਆ ਸੀ ਜਿਵੇਂ ਆਪਾਂ ਨੂੰ ਹਰੇਕ ਚੀਜ਼ ਫੀਲ ਹੁੰਦੀ ਆ, ਦੁੱਖ ਹੁੰਦਾ, ਉਵੇਂ ਇਹਨਾਂ 'ਚ ਵੀ ਆ। ਉਵੇਂ ਇਹਨਾਂ 'ਚ ਵਾਇਰਸ ਹੁੰਦਾ, ਬੈਕਟੀਰੀਆ ਫੈਲਦਾ, ਇਹ ਗਰੋਥ ਸਲੋ ਹੋ ਜਾਂਦੀ ਹੈ ਇਹਨਾਂ ਦੀ, ਰੁਕ ਜਾਂਦੇ ਨੇ। ਫਿਰ ਦੇਖਿਓ ਕੋਈ ਪਲਾਂਟ ਤੁਸੀਂ ਮਹਿੰਗਾ ਲੈ ਕੇ ਆਏ ਹੋ, ਅੱਗੇ ਵੱਧ ਨਹੀਂ ਰਿਹਾ, ਉਹਨਾਂ ਦੀ ਜੜ੍ਹਾਂ ਦੇ ਵਿੱਚ ਇਹ ਬਿਮਾਰੀ ਪੈ ਜਾਂਦੀ ਹੈ। ਉਹਨਾਂ ਨੂੰ ਵੀ ਆਪਾਂ ਨੂੰ ਦੇਸੀ ਤਰੀਕੇ ਨਾਲ ਹਟਾਉਣਾ ਚਾਹੀਦਾ, ਜਿਵੇਂ ਆਪਾਂ ਨਿੰਮ ਦਾ ਆਇਲ ਉਹਨੂੰ ਪਾਓ, ਉਹਦੇ ਵਿੱਚ ਦੇਸੀ ਖਾਦ ਪਾਓ, ਇਹ ਚੀਜ਼ਾਂ ਨੂੰ ਵਰਤੋ ਕਿ ਆਰਗੈਨਿਕ ਹੀ ਰਹੇ ਉਹ ਵੀ।
ਕਿ ਉਹ ਕੋਈ ਜਿਵੇਂ ਆਰਟੀਫੀਸ਼ੀਅਲ ਦੀਆਂ ਚੀਜ਼ਾਂ ਨਾ।
ਆਰਟੀਫਿਸ਼ੀਅਲ ਆਪਾਂ ਫੰਗੀਸਾਈਡ ਵਗੈਰਾ ਉਹ ਘੱਟ ਯੂਜ਼ ਕਰੀਏ, ਉਹਦਾ ਆਪਣੇ Environment 'ਤੇ ਵੀ ਗਲਤ ਅਸਰ ਹੁੰਦਾ।
ਹਾਂ।
ਆਪਾਂ ਨਿੰਮ ਆਪਣੇ ਆਲੇ ਦੁਆਲੇ ਹੁੰਦੀਆਂ ਰਹਿੰਦੀਆਂ ਨੇ, ਉਹ ਵੀ ਈਜ਼ੀ ਆ ਗਰੋ ਕਰਨੀ ਆ। ਹੁਣ ਪਿੱਛੇ ਮੌਸਮ 'ਚ ਉਹਨਾਂ ਦੀ ਨਿਮੋਲੀਆਂ ਗਿਰਦੀਆਂ ਨੇ, ਉਹਨਾਂ ਨੂੰ ਕਲੈਕਟ ਕਰਕੇ ਦੱਬ ਦਿਓ, ਆ ਨਿੰਮ ਤਿਆਰ ਹੁੰਦੀ ਆ।
ਹਾਂ,
ਦੇਖੋ ਛੋਟੇ ਜਿਹੇ ਪੋਟ ਦੇ ਵਿੱਚ ਤਿਆਰ ਕੀਤੀਆਂ ਹੋਈਆਂ ਨੇ।
ਅੱਛਾ,
ਆਪਾਂ ਛੋਟੀ ਕੋਲਡ ਡਰਿੰਕ ਦੀ ਬੋਤਲਾਂ ਸੁੱਟ ਦਿੰਦੇ ਆ ਇਹਨੂੰ, ਛੋਟੇ ਛੋਟੇ, ਹਾਂਜੀ ਹਾਂਜੀ, ਛੋਟੀ ਛੋਟੀ ਬੋਤਲਾਂ ਬੜੀਆਂ ਵੀ, ਦਹੀਂ ਦੇ ਕੌਲੇ ਵੀ ਹੁੰਦੇ ਨੇ, ਉਹ ਦੇਖੋ ਬੋਤਲਾਂ ਰੱਖੀ ਹੋਈਆਂ ਨੇ।
ਹਾਂ, ਇਹ ਆਪਾਂ ਉਹ ਜਿਹੜੀਆਂ ਹੋਰ ਕੰਪਨੀ ਦੀਆਂ ਆਉਂਦੀਆਂ ਨੇ। ਅਰੇ ਵਾਹ ਵੀ ਵਾਹ,
ਇਹਨੂੰ ਉੱਪਰ ਕੱਟ ਕਰੋ, ਥੱਲੇ 3-4 ਹੋਲ ਕਰੋ ਕਿ ਪਾਣੀ ਨਾ ਖੜੇ, ਬਸ ਬੀਜ ਗਰੋ ਕਰ ਦੋ, ਸਿੰਪਲ ਹੈ।
ਇਹ ਸਿੰਪਲ ਹੈ, ਜ਼ਿਆਦਾ ਉਹ ਨਹੀਂ ਹੈਗਾ।
ਨਿੰਮ ਕੋਈ ਕੁਝ ਨਹੀਂ ਕਰਨਾ, ਕੋਈ ਖਾਦ ਨਹੀਂ ਪਾਉਣੀ। ਇਹ ਆਪਣੇ ਦੇਸੀ ਰੁੱਖ ਨੇ ਜਿਹੜੇ ਵਿਰਾਸਤੀ ਰੁੱਖ ਨੇ, ਨਿੰਮ ਹੋ ਗਈਆਂ, ਜਾਮਣ ਹੋ ਗਏ।
ਹਾਂ ਬਿਲਕੁਲ, ਮੈਂ ਕੈਮਰਾਮੈਨ ਨੂੰ ਵੀ ਕਹੂੰਗਾ ਕਿ ਆਹ ਦੇਖੋ ਕਿੰਨਾ ਸੋਹਣਾ ਔਰ ਉਹ ਗਰੋ ਕਰ ਰਿਹਾ, ਜਿਵੇਂ ਕਿ ਛੋਟਾ ਜਿਹਾ ਬੱਚਾ ਹੁੰਦਾ। ਇਹਦਾ ਜਿਵੇਂ ਇੱਕ ਛੋਟੇ ਜਿਹੇ ਬੱਚੇ ਵਾਲੀ ਫੀਲ ਹੁੰਦਾ ਕਿ ਐਂ ਫੜ ਲਓ ਇਹਨੂੰ ਤਾਂ ਕੋਈ ਗੱਲ ਨਹੀਂ ਭਾਈ।
ਹਾਂਜੀ ਹਾਂਜੀ, ਬਸ ਇਹਨਾਂ ਨੂੰ ਪਾਲਣਾ ਹੀ ਬੱਚਿਆਂ ਵਾਂਗੂ ਪੈਂਦਾ। ਜਿੰਨੇ ਦਰਖਤ ਨੇ, ਜੇ ਇਹਨਾਂ ਨੂੰ ਰੋਜ਼ ਗੇੜਾ ਮਾਰ ਕੇ ਪਾਣੀ ਵਗੈਰਾ ਨਹੀਂ ਦੇਖੋਗੇ, ਇਹ ਵੀ ਮਰ ਜਾਣਗੇ।
ਫੇਰ ਦੇਖੀ ਜਾਂਦੇ ਹੁੰਦੇ ਨੇ ਕਿ ਭਾਈ ਆਏ ਨਹੀਂ ਹੈਗੇ ਮੈਨੂੰ ਮਿਲਣੇ।
ਹਾਂਜੀ ਹਾਂਜੀ, ਇਹਨਾਂ ਨੂੰ ਆਸ ਹੁੰਦੀ ਹੈ।
ਹੁਣ ਜਿਵੇਂ ਬੇਸ਼ੱਕ ਆਪਾਂ ਗੱਲਾਂ ਬਾਤਾਂ ਕਰ ਰਹੇ ਹਾਂ, ਇਹ ਵੀ ਭਾਈ ਸੁਣ ਰਹੇ ਹੋਣਗੇ।
ਹਾਂਜੀ ਹਾਂਜੀ ਹਾਂਜੀ,
ਮੈਂ ਜਾਂਦੇ ਜਾਂਦੇ ਇੱਕ ਆਹ ਚੀਜ਼ ਜ਼ਰੂਰ ਪੁੱਛਣਾ ਚਾਹੂੰਗਾ ਕਿ ਆਹ ਵੀ ਹੁਣ ਵਾਹਵਾ ਹੀ ਵੱਡਾ ਹੋ ਗਿਆ ਇਹ।
ਇਹ ਹੌਲੀ ਹੌਲੀ ਕਾਫੀ ਸਾਲਾਂ ਤੋਂ ਕਰਦੇ ਆ ਰਹੇ ਆ। ਇਹਨਾਂ ਦੀ ਫਿਰ ਥੋੜੀ ਜੜ੍ਹਾਂ ਦੀ ਟ੍ਰਿਮਿੰਗ ਕਰਨੀ ਪੈਂਦੀ ਹੈ, ਕਿਉਂਕਿ ਇਹਨਾਂ ਨੂੰ ਛੋਟੇ ਬੌਂਸਾਈ ਕਹਿੰਦੇ ਆਪਾਂ ਇਹਨਾਂ ਨੂੰ। ਇਹ ਜੈਪਨੀਜ਼ ਟੈਕਨੀਕ ਹੈ। ਇਹ ਹਲੇ ਮੈਂ ਇੱਥੇ ਵੀ ਐਕਸਪੈਰੀਮੈਂਟ ਜੀ ਕਰ ਰਿਹਾ ਕਿ ਬੜੇ ਦਰਖਤ ਨੂੰ ਛੋਟੇ ਗਮਲੇ 'ਚ ਕਿਵੇਂ ਲੈ ਕੇ ਆਉਣਾ।
ਅੱਛਾ,
ਇਹ ਡੈਕੋਰੇਸ਼ਨ ਨੂੰ ਚੱਲਦੀਆਂ ਰਹਿੰਦੀਆਂ ਨੇ ਟੈਕਨੀਕਸ, ਇਹ ਵੀ ਬੌਂਸਾਈ ਟੈਕਨੀਕਸ ਕਹਿੰਦੇ ਨੇ।
ਹਾਂ, ਇਹ ਵੀ ਡੈਕੋਰੇਸ਼ਨ ਕਈ ਜ਼ਿਆਦਾਤਰ ਲੋਕ ਚਾਹੁੰਦੇ ਹੁੰਦੇ ਨੇ ਕਿ ਭਾਈ ਅਸੀਂ ਅੰਦਰ ਹੀ ਰੱਖ ਲਈਏ, ਕਿ ਅੰਦਰ ਵੀ ਜਿਹੜਾ ਹਵਾ ਆ ਵਧੀਆ ਰਹੇ।
ਹਾਂਜੀ, ਅੰਦਰ ਹੀ ਰੱਖਣਾ ਇਹਨੂੰ। ਇਹਨੂੰ ਹੌਲੀ ਹੌਲੀ ਇਹਦੀ ਸਾਈਜ਼ ਘਟਾਈ ਜਾਣਾ, ਬੌਂਸਾਈ ਟੈਕਨੀਕ ਇਹ ਹੁੰਦੀ ਆ।
ਬਿਲਕੁਲ, ਜਿਵੇਂ ਕਿ ਦਰਸ਼ਕ ਦੇਖ ਰਹੇ ਹੋਣਗੇ ਭਾਜੀ, ਸਵਾਲ ਮਨਾਂ ਦੇ ਵਿੱਚ ਬਹੁਤ ਹੋਊਗੇ। ਉਹਦਾ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਜਿਹੜਾ ਇਹ ਕੰਮ ਕਰ ਰਹੇ ਹੋ, ਜਮੀ ਅਲੱਗ ਕੰਮ ਹੈ।
ਹਾਂਜੀ ਹਾਂਜੀ ਹਾਂਜੀ,
ਨਹੀਂ ਤਾਂ ਆਪਾਂ ਚੀਜ਼ਾਂ ਖਾ ਪੀ ਕੇ, ਫਲ ਫਰੂਟ ਖਾ ਪੀ ਕੇ ਆਪਾਂ ਰੱਖ ਦਿੰਦੇ ਹਾਂ ਸਾਈਡ ਤੇ ਉਹਨਾਂ ਦੇ ਬੀਜਾਂ ਨੂੰ ਕਿ ਇਹ ਵੇਸਟੇਜ ਹੈ।
ਵੇਸਟੇਜ ਆ।
ਤੁਸੀਂ ਉਸ ਨਜ਼ਰ ਨਾਲ ਉਹਨਾਂ ਨੂੰ ਦੇਖਦੇ ਹੋ ਕਿ ਨਹੀਂ, ਇਹ ਵੇਸਟੇਜ ਨਹੀਂ, ਇਹ ਇੱਕ ਜ਼ਿੰਦਗੀ ਦੇਣ ਵਾਲੀ ਵੀ ਚੀਜ਼ ਹੈ।
ਬਾਈ ਜੀ, ਜਿਹੜਾ ਇਹ ਕੰਮ ਕਰ ਰਹੇ ਹੋ, ਪਰਿਵਾਰ ਕਿੰਨਾ ਕੁ ਸਾਥ ਦਿੰਦਾ?
ਪਰਿਵਾਰ ਬਹੁਤ ਸਾਥ ਦਿੰਦਾ ਜੀ, ਕਿਉਂਕਿ ਘਰ ਦੇ ਵੀ ਹੁਣ ਜਦੋਂ ਕਈ ਵਾਰੀ ਫਰੂਟ ਹੁੰਦੇ ਨੇ, ਉਹ ਵਾਸ਼ ਕਰਾ ਦਿੰਦੇ ਨੇ, ਮੰਮੀ ਵੀ ਹੈਲਪ ਕਰਦੇ ਨੇ, ਵਾਈਫ ਵੀ ਹੈਲਪ ਕਰਦੇ ਨੇ, ਉਹ ਵਾਸ਼ ਕਰਕੇ ਮੈਨੂੰ ਦਿੰਦੇ ਨੇ ਫਰੂਟਸ।
ਅੱਛਾ,
ਉਹ ਮੈਂ ਉਹਨਾਂ ਨੂੰ ਕਹਿ ਕੇ ਜਾਂਦਾ ਹੁੰਦਾ ਕਿ ਤੁਸੀਂ ਫਰੂਟ ਖਾ ਕੇ ਸੀਡ ਨੂੰ ਸੁੱਟਣਾ ਨਹੀਂ ਮੇਰੇ ਆਉਣ ਤੋਂ ਪਹਿਲਾਂ ਕੋਈ ਵੀ। ਉਹ ਧੋ ਕੇ ਵਗੈਰਾ ਸਾਫ਼ ਕਰਕੇ ਰੱਖ ਦਿੰਦੇ ਨੇ ਮੇਰੇ ਲਈ, ਫਿਰ ਮੈਂ ਉਹਨਾਂ ਨੂੰ ਸਨ ਡਰਾਈ ਕਰਦਾ, ਕਈ ਵਾਰੀ ਮੈਂ ਆਪ ਸਾਫ਼ ਕਰ ਲੈਂਦਾ।
ਅਰੇ ਵਾਹ,
ਉਹ ਵੀ ਪੂਰੀ ਹੈਲਪ ਕਰਦੇ ਨੇ, ਪੂਰੀ ਮਦਦ ਕਰਦੇ ਨੇ ਉਹ ਵੀ।
ਪੂਰੀ ਮਦਦ ਕਰਦੇ ਨੇ, ਖੁਸ਼ੀ ਮਿਲਦੀ ਹੈ।
ਖੁਸ਼ੀ, ਹਾਂਜੀ, ਬਹੁਤ ਖੁਸ਼ੀ ਮਿਲਦੀ ਹੈ। ਇਹ 'ਚ ਤੁਹਾਨੂੰ ਪਲਾਂਟਸ ਦੇ ਨਾਲ ਰਹਿ ਕੇ ਤੁਹਾਨੂੰ ਕਦੇ ਸਟ੍ਰੈਸ ਨਹੀਂ ਹੋ ਸਕਦਾ, ਕਦੇ ਵੀ, ਕਦੇ ਤੁਸੀਂ ਸਟ੍ਰੈਸ ਦੇ ਨਹੀਂ। ਅੱਜ ਕੱਲ੍ਹ ਆਪਾਂ ਦੇਖਦੇ ਹਾਂ ਹਰੇਕ ਜਣਾ ਖਣਾ ਸਟ੍ਰੈਸ ਬਹੁਤ ਹੈ, ਲਾਈਫ ਸਟ੍ਰੈਸ ਬਹੁਤ ਹੈ। ਇਹਨਾਂ ਨਾਲ ਰਹੋਗੇ ਤੁਹਾਨੂੰ ਸਟ੍ਰੈਸ ਨਹੀਂ ਹੋਊਗੀ, ਪੇਸ਼ੈਂਸ ਸਿੱਖਣ ਨੂੰ ਬਹੁਤ ਮਿਲੂਗੀ ਇਹਨਾਂ ਨਾਲ। ਕਿਵੇਂ ਇਹ ਸਲੋ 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 ਕਾਫੀ ਸਾਲ ਲੱਗ ਜਾਂਦੇ ਨੇ ਇਹਨਾਂ ਨੂੰ ਛੋਟੇ ਤੋਂ ਬੜੇ ਹੁੰਦਿਆਂ ਨੂੰ, ਆਪਾਂ ਫੇਰ ਕੱਟ ਕੇ ਪਰੇ ਮਾਰਦੇ ਹਾਂ। ਅੱਜ ਕੱਲ੍ਹ ਆਪਾਂ ਨੂੰ ਇਹਨਾਂ ਨੂੰ ਬਚਾਉਣ ਦੀ ਲੋੜ ਆ, ਦਰਖਤਾਂ ਨੂੰ, ਵਾਤਾਵਰਨ ਨੂੰ।
ਬਿਲਕੁਲ ਬਿਲਕੁਲ। ਭਾਈ, ਦਰਸ਼ਕ ਦੇਖ ਰਹੇ ਹੁਣ, ਜੇ ਤੁਸੀਂ ਆਪਣਾ ਕੋਈ ਕੰਟੈਕਟ ਨੰਬਰ ਦੇ ਸਕਦੇ ਹੋ ਤਾਂ ਤੁਸੀਂ ਦੇਣਾ ਚਾਹੋਗੇ?
ਜ਼ਰੂਰ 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 ਜ਼ਰੂਰ।
ਬਿਲਕੁਲ, ਆਪਣਾ ਕੋਈ ਮੋਬਾਈਲ ਨੰਬਰ ਜ਼ਰੂਰ ਦੱਸ ਦਿਓ।
ਹਾਂਜੀ, ਜੇ ਕੋਈ ਵੀ ਮੇਰੇ ਤੋਂ ਕੋਈ ਹੈਲਪ ਲੈਣੀ ਚਾਹੁੰਦਾ, ਕਿਵੇਂ ਆਪਾਂ ਨੇ ਫਰੂਟਸ ਦੇ ਪਲਾਂਟ ਗਰੋ ਕਰਨੇ ਨੇ ਜਾਂ ਹੋਰ ਕੋਈ ਪਲਾਂਟ ਗਰੋ ਕਰਨੇ ਨੇ, ਉਹ ਮੇਰੇ ਨਾਲ ਕਦੇ ਵੀ ਕੰਟੈਕਟ ਕਰ ਸਕਦਾ। ਮੇਰਾ ਨੰਬਰ ਨੋਟ ਕਰ ਲਓ ਜੀ, 9814017899। ਮੇਰਾ ਨਾਮ ਹੈ ਸਿਮਰਪ੍ਰੀਤ ਸਿੰਘ ਅਤੇ ਮੈਂ ਖੰਨੇ ਤੋਂ ਬਿਲੋਂਗ ਕਰਦਾ। ਤੁਸੀਂ ਕਦੇ ਵੀ ਮੈਨੂੰ ਕੋਈ ਕੰਟੈਕਟ ਕਰ ਸਕਦੇ ਹੋ। ਕਈ ਵਾਰੀ ਆਪਾਂ ਨੇ ਨੌਲੇਜ ਲੈਣੀ ਹੁੰਦੀ ਕਿ ਆਹ ਫਰੂਟ ਨੂੰ ਕਿਹੋ ਜਿਹਾ ਮੌਸਮ ਚਾਹੀਦਾ, ਕਿਹੋ ਜਿਹਾ ਇਹਨੂੰ ਮਿੱਟੀ ਚਾਹੀਦੀ ਹੈ, ਤਾਂ ਜਿੰਨਾ ਵੀ ਮੈਨੂੰ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗਾ, ਤੁਹਾਡੇ ਤੋਂ ਵੀ ਮੈਂ ਸਿੱਖਣ ਨੂੰ ਮਿਲੂਗਾ ਮੈਨੂੰ।
ਤੇ
ਅਤੇ ਆਪਾਂ ਇਹ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਐਂਡ 'ਚ ਮੈਂ ਕਿ ਆਪਾਂ ਵੱਧ ਤੋਂ ਵੱਧ ਰੁੱਖ ਲਗਾਈਏ ਅਤੇ ਉਹਨਾਂ ਨੂੰ ਸੰਭਾਲੀਏ ਵੀ। ਆਪਾਂ ਰੁੱਖ ਲਗਾ ਦਿੰਦੇ ਹਾਂ ਹਰੇਕ ਮੌਸਮ 'ਚ, ਆਪਾਂ ਹਰੇਕ ਸਾਲ ਦੇਖਦੇ ਹਾਂ ਕਿ ਰੁੱਖ ਲਗਾਤੇ ਜੀ, ਬਟ ਉਹਨਾਂ ਨੂੰ ਸਾਂਭਦੇ ਨਹੀਂ ਹੈਗੇ ਆਪਾਂ। ਮੈਂ ਲਾ ਕੇ ਛੱਡ ਦਿੰਦੇ ਹਾਂ, ਉਹਦਾ ਕੁਛ ਅਤਾ ਪਤਾ ਨਹੀਂ ਰਹਿੰਦਾ ਫਿਰ ਕਿ ਉਹਨੂੰ ਜਾਨਵਰ ਖਾ ਗਏ ਜੀ, ਕੋਈ ਇਹ ਕਿਸੇ ਨੇ ਸਿੱਟਤਾ, ਕੋਈ ਤੋੜਤਾ।
ਲਾ ਕੇ ਛੱਡ ਦਿੰਦੇ ਆ।
ਬਟ ਆਪਾਂ ਉਹਨਾਂ ਨੂੰ ਸੰਭਾਲੀਏ ਤਾਂ ਹੀ ਆਪਣਾ ਵਾਤਾਵਰਨ ਵਧੀਆ ਰਹੂਗਾ। ਹੁਣ ਇਸੇ ਸਾਲ ਮੈਂ ਘੱਟੋ ਘੱਟ 500 ਤੋਂ ਵੱਧ ਰੁੱਖ ਲਗਾ ਚੁੱਕਿਆ ਅਤੇ ਉਹ ਮੇਰੀ ਨਿਗਾਹ ਹੇਠ ਨੇ, ਮੈਂ ਗੇੜਾ ਗੂੜਾ ਕੱਢਦਾ ਰਹਿੰਦਾ। ਕੋਈ ਗਡਾਊਂਸ 'ਚ ਨੇ, ਸਕੂਲਾਂ 'ਚ ਨੇ, ਮੈਂ ਨੇੜੇ ਦੇ ਸਕੂਲਾਂ 'ਚ, ਆਹ ਪਾਰਕ 'ਚ, ਸਾਡੇ ਘਰ ਦੇ ਕੋਲੇ ਪਾਰਕ ਆ, ਉੱਥੇ ਕਾਫੀ ਮੈਂ ਰੁੱਖ ਲਗਾਏ ਨੇ। ਹੋਰ ਜਿੱਥੇ ਵੀ ਮੈਨੂੰ ਕੋਈ ਰਿਸ਼ਤੇਦਾਰ ਘਰੇ ਆਉਂਦਾ, ਮੈਂ ਉਹਨਾਂ ਨੂੰ ਵੀ ਗਿਫਟ ਇਹੀ ਦਿੰਦਾ ਕਿ ਇਹੀ ਰੁੱਖ ਲਗਾਓ, ਇਹਦੀ ਸੰਭਾਲੋ ਜ਼ਰੂਰ, ਚਾਹੇ ਇੱਕੇ ਲੈ ਕੇ ਜਾਇਓ, ਬਟ ਉਹਦੀ ਜਿਹੜੀ ਸੰਭਾਲ ਹੈ ਉਹ ਵਧੀਆ ਤਰੀਕੇ ਨਾਲ ਕਰਿਓ।
ਪਿਆ ਲਓ ਭਾਈ, ਆਹ ਲੈ ਜਾਓ, ਉਹ ਸੰਭਾਲ ਵਧੀਆ। ਤੇ ਬਿਲਕੁਲ ਬਹੁਤ ਬਹੁਤ ਧੰਨਵਾਦ ਬਾਈ ਜੀ, ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਧੰਨਵਾਦ ਤੁਸੀਂ ਜਿਹੜਾ ਕੰਮ ਕਰ ਰਹੇ ਹੋ।
Thank you. ਹਾਂਜੀ, thank you.
ਤੇ ਮੈਂ ਦਰਸ਼ਕਾਂ ਤੋਂ ਵੀ ਇਹੀ ਉਮੀਦ ਰੱਖੂੰਗਾ ਕਿ ਦੇਖੋ ਕਿੰਨਾ ਛੋਟਾ ਜਿਹਾ ਹੈ ਮੇਰੇ ਹੱਥ ਦੇ ਵਿੱਚ ਪਕੜਿਆ ਹੋਇਆ, ਇੰਨਾ ਪਿਆਰਾ ਲੱਗ ਰਿਹਾ, ਤੇ ਇਹ ਵੀ ਬੱਚਿਆਂ ਵਾਂਗੇ ਹੁੰਦੇ ਨੇ, ਮੰਗਦੇ ਨਹੀਂ, ਬਸ ਇੱਕ ਪਿਆਰ ਹੀ ਮੰਗਦੇ ਹੁੰਦੇ ਨੇ ਤੇ ਤੁਹਾਨੂੰ ਜ਼ਿੰਦਗੀ ਦਿੰਦੇ ਨੇ। ਜੇ ਤੁਸੀਂ ਇਹਨਾਂ ਨੂੰ ਸਾਂਭੋਗੇ, ਇਹਨਾਂ ਨੂੰ ਜ਼ਿੰਦਗੀ ਦਿਓਗੇ, ਇਹ ਤੁਹਾਨੂੰ ਵੀ ਵਧੀਆ ਜ਼ਿੰਦਗੀ ਤੇ ਵਧੀਆ ਮਾਹੌਲ ਦੇਣਗੇ। ਉਮੀਦ ਇਹ ਰੱਖਾਂਗੇ ਤੁਹਾਨੂੰ ਗੱਲਬਾਤ ਵਧੀਆ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖੰਨੇ ਨੂੰ ਦੋ ਇਜਾਜ਼ਤ, ਦੇਖਦੇ ਰਹੋ ਰਹਿਮਤ ਟੀਵੀ। ਧੰਨਵਾਦ।